ਦੋਸਤੋ, ਕੁਝ ਤਕਨੀਕੀ ਕਾਰਨਾਂ ਕਰਕੇ ਵੀਡੀਓ ਜਿਹੜੀ ਉਹ ਰੁਕ ਰਹੀ ਸੀਗੀ ਤੇ ਦੁਬਾਰਾ ਅਸੀਂ ਇਹਨੂੰ ਸ਼ੁਰੂ ਕਰ ਰਹੇ ਹਾਂ। ਲਖੋਤਰਾ ਜੀ, ਜਿਹੜੇ ਤੁਹਾਡੇ ਹਾਊਸ ਦੀ ਮੀਟਿੰਗ ਦੇ ਪ੍ਰਸਤਾਵ ਸੀਗੇ, ਸਾਨੂੰ ਉਹਨਾਂ ਬਾਰੇ ਕੁਝ ਦੱਸੋ।
ਦੱਸੋ, ਮੈਂ ਤੇ ਬੜੀ ਤਿਆਰੀ ਕਰਕੇ ਗਿਆ ਸੀਗਾ, ਪਰ ਵਿੱਚੇ ਤਿਆਰੀ ਰਹਿ ਗਈ। ਸੱਤਾ ਪਕਸ਼ ਨਾਅਰੇ ਲਾਉਣ ਲੱਗ ਪਿਆ, ਵਿਪਕਸ਼ ਜਿਹੜਾ ਉਹ ਜ਼ਿਆਦਾ ਗਰਮ ਸੀਗਾ ਬਈ ਉਹ ਵੀ ਆਪਣੀ ਗੱਲ ਕਰਨ ਰੱਖਣਾ ਚਾਹੁੰਦਾ ਸੀ। ਇਹਦੇ ਵਿੱਚ ਹੀ ਉਹਨਾਂ ਨੇ ਜਿਹੜਾ ਮਤੇ ਸੀ ਉਹ ਪੜ੍ਹ ਕੇ ਤੇ ਜਿਹੜੀ ਮੀਟਿੰਗ ਸੀ ਖਤਮ ਕੀਤੀ। ਬਹੁਤ ਸਾਰੇ coucillor ਆਪਣੀ ਤਿਆਰੀ ਕਰਕੇ ਗਏ ਸੀਗੇ ਆਪਣੀ ਵਾਰਡਾਂ ਵਾਸਤੇ ਕੰਮ ਕਰਾਉਣ ਵਾਸਤੇ। ਮੈਂ ਵੀ ਉਹਨਾਂ ਵਿੱਚੋਂ ਸੀ। ਪੰਜ ਸੱਤ ਮੁੱਦੇ ਸੀ ਜਿਹੜੇ ਬਹੁਤ ਜ਼ਰੂਰੀ ਸੀ। ਅਸੀਂ ਇੰਤਜ਼ਾਰ ਕਰ ਰਹੇ ਸੀ ਵੀ ਕਦੋਂ ਉਸ ਦੀ ਮੀਟਿੰਗ ਹੋਵੇ ਤੇ ਕਦੋਂ ਗੱਲ ਕਰੀਏ। ਪਹਿਲੇ ਵੀ, ਉਸ ਤੋਂ ਪਹਿਲਾਂ ਵੀ, ਉਸ ਦੀ ਮੀਟਿੰਗ ਤੋਂ ਪਹਿਲਾਂ ਮੇਅਰ ਸਾਹਿਬ ਨੂੰ ਵੀ ਮੈਂ ਮਿਲੇ, ਕਮਿਸ਼ਨਰ ਸਾਹਿਬ ਨੂੰ ਮਿਲੇ, ਆਪਣੇ ਮੁੱਦੇ ਰੱਖੇ ਤੇ ਬੜੀ ਆਸ਼ਾ ਸੀਗੀਆਂ ਵੀ ਜਿਹੜੇ ਜਿਹੜੇ ਅਸੀਂ ਮੁੱਦੇ ਰੱਖਾਂਗੇ, ਇਹ ਜਿਹੜੇ ਮਤੇ ਪੈਣਗੇ ਤੇ ਕੰਮ ਜਿਹੜਾ
ਲਖੋਤਰਾ ਜੀ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਤੁਹਾਨੂੰ ਸਮਾਂ ਨਹੀਂ ਦਿੱਤਾ ਗਿਆ?
ਬਿਲਕੁਲ ਜੀ।
ਨਹੀਂ ਦਿੱਤਾ ਗਿਆ। ਤੁਹਾਡੇ ਪ੍ਰਸਤਾਵ ਕੀ ਕੀ ਸੀਗੇ ਜਿਹੜੇ ਤੁਸੀਂ ਪੇਸ਼ ਕਰਨੇ ਸੀਗੇ? ਮੈਨੂੰ ਉਹਦੇ ਤੇ ਚਾਨਣ ਪਾਓ।
ਇੱਕ ਤੇ ਪਹਿਲੇ ਪ੍ਰਸਤਾਵ ਮੇਰਾ ਸੀਗਾ ਵੀ ਪਾਣੀ ਗੰਦਾ ਜਿਹੜਾ ਆਉਂਦਾ ਪਿਆ, ਮੇਰੀ ਵਾਰਡ ਦਾ ਮਸਲਾ ਨਹੀਂ, ਸਾਰੇ ਸ਼ਹਿਰ ਦਾ ਹੀ ਮਸਲਾ ਹੈ।
ਬਿਲਕੁਲ ਬਿਲਕੁਲ, ਬਿਲਕੁਲ।
ਤੇ ਉਹ ਨਾਲ ਹੀ ਸੀਵਰੇਜ ਦਾ ਮਸਲਾ ਹੈ। ਸੀਵਰੇਜ ਜਦੋਂ ਭਰਦਾ ਹੈ ਤੇ ਉਹ ਇੰਨੀ ਮਤਲਬ ਸਪਲਾਈ ਜਿਹੜੀ ਉਹ ਕਿਤੇ ਨਾ ਕਿਤੇ ਲੀਕੇਜ ਹੁੰਦੀ ਹੈ ਤੇ ਉਹਦੇ ਵਿੱਚ ਮਕਸਦ ਲੋਕਾਂ ਨੂੰ ਗੰਦਾ ਪਾਣੀ ਜਿਹੜਾ ਮਿਲਦਾ। ਲੋਕਾਂ ਦਾ ਮੁੱਢਲੀ ਅਧਿਕਾਰ ਹੈ ਵੀ ਕਮ ਸੇ ਕਮ ਕਾਰਪੋਰੇਸ਼ਨ ਸਾਨੂੰ ਪਾਣੀ ਤਾਂ ਸਾਫ਼ ਦੇਵੇ।
ਬਿਲਕੁਲ
ਉਹ ਬੜੀ ਪਰੇਸ਼ਾਨੀ ਹੈ। ਦੂਜੀ ਮੈਂ ਮੁੱਦਾ ਲੈ ਗਿਆ ਸੀ, ਜਿਹੜੀ ਬੁੱਢਾ ਮੱਲ ਦੀ ਗਰਾਊਂਡ 'ਚ ਟੈਂਕੀ ਹੈ, ਉਹਦਾ ਕੰਮ ਕੀਤਾ ਜਾਵੇ। ਤੀਜਾ ਮੈਂ ਜਿਹੜੀ ਸੀਵਰੇਜ ਪ੍ਰੋਬਲਮ ਆ ਰਹੀ ਸੀ, ਮੈਂ ਕਿਹਾ ਇਹ ਮੁੰਡਿਆਂ ਦਾ ਸਕੂਲ ਹੈ ਇੱਥੇ ਸਾਡੇ ਕੋਲ, ਉੱਥੇ ਬ- ਬੜੀ ਜਗ੍ਹਾ ਹੈ, ਉੱਥੇ ਪੱਚੀ ਦੀ ਮੋਟਰ ਲਾ ਲਾ ਕੇ ਜਿਹੜਾ ਪਾਣੀ ਖਿੱਚ ਕੇ ਤੇ ਅੱਗੇ ਭੇਜਿਆ ਜਾਵੇ, ਇਹ ਸੀਵਰੇਜ ਦੀ ਪ੍ਰੋਬਲਮ ਹੱਲ ਹੋ ਸਕਦੀ। ਇੱਕ ਟਰਾਲੀਆਂ ਤੇ ਟਿੱਪਰ ਜਿਹੜੇ ਕਿਰਾਏ ਤੇ ਲੈਣੇ ਸੀ, ਇਹ ਬੜਾ ਅ, ਮੁੱਦਾ ਸੀ, ਬੜਾ ਵੱਡਾ ਸੀਗਾ ਕਿ ਕਾਫੀ ਅਸੀਂ ਕਾਰਪੋਰੇਸ਼ਨ ਦੇ ਪੈਸੇ, ਪਬਲਿਕ ਦੀ ਜੇਬ ਚੋਂ ਪੈਸੇ ਕੱਢ ਕੇ ਇਕੱਠੇ ਕਰਦੇ ਆ ਤੇ ਟਰਾਲੀਆਂ ਦੇ ਵਿੱਚ ਜਾਂ ਕਿਰਾਏ ਵਿੱਚ ਜਾ ਰਹੇ ਨੇ। ਮੈਂ ਇੱਕ ਕਾਰਪੋਰੇਸ਼ਨ ਨੂੰ ਜਾਂ ਮੇਅਰ ਸਾਹਿਬ ਨੂੰ ਜਾਂ ਕਮਿਸ਼ਨਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਪਣੇ ਹੀ ਇਹ ਪਰਚੇਜ ਕੀਤਾ ਜਾਏ, ਜਿਹੜੇ ਇੰਨੇ ਮਹਿੰਗੇ ਅਸੀਂ ਟਰਾਲੀਆਂ ਟਰੈਕਟਰ ਲੈ ਰਹੇ, ਜੇ ਅੱਜ ਪਰਚੇਜ ਕਰਾਂਗੇ ਦੋ ਤਿੰਨਾਂ ਸਾਲਾਂ 'ਚ ਉਹ ਆਪਣੀਆਂ ਹੋ ਜਾਣੀਆਂ। ਇਹ ਸਾਰੇ ਜਿਹੜੇ ਮੁੱਦੇ ਸੀ। ਇੱਕ ਜਦੋਂ ਗੱਡੀ ਕੂੜਾ ਚੱਕਦੀ ਏ, ਕੂੜਾ ਇੱਕ ਥਾਂ ਤੋਂ ਡੰਪ ਤੋਂ ਚੱਕ ਲੈਂਦੀ ਏ, ਉਹ ਸਾਰੇ ਸ਼ਹਿਰ 'ਚ ਖੜਾ ਖਲਾਰਾ ਪੈ ਜਾਂਦਾ, ਜਿਹਦੇ ਵਿੱਚ ਸਪੀਡ ਬ੍ਰੇਕਰ ਆਉਂਦੇ ਨੇ, ਕੋਈ ਜੰਪ ਆਉਂਦਾ, ਇਦਾਂ ਦੀ ਭਰੀ ਹੁੰਦੀ ਏ। ਉਹ ਤੇ ਮੈਂ ਕਹਿੰਦਾ ਸੀ ਕੋਈ ਉਹਨੂੰ ਕਵਰ ਕੀਤਾ ਜਾਵੇ, ਉਹ ਟਰਾਲੀਆਂ ਨੂੰ ਕੂੜਾ ਨਾ ਡਿੱਗੇ।
ਲਖੋਤਰਾ ਜੀ, ਇਹ ਵੈਸੇ ਮੈਂ ਤੁਹਾਡੀ ਗੱਲ ਕੱਟ ਰਿਹਾ, ਜਿਹੜੀ ਕਾਰਪੋਰੇਸ਼ਨ ਦੀਆਂ ਗੱਡੀਆਂ ਨੇ ਉਹ ਕੂੜਾ ਜ਼ਰੂਰ ਉਠਾਉਂਦੀਆਂ ਨੇ, ਮਗਰ ਸਾਰੇ ਸ਼ਹਿਰ ਦੇ ਵਿੱਚ ਖਿਲਾਰਦੀਆਂ ਨੇ। ਇਹ ਬਹੁਤ ਹੀ ਵੱਡਾ ਮੁੱਦਾ ਹੈ ਕਿ ਤੁਸੀਂ ਸ਼ਹਿਰ ਦੀ ਸਫਾਈ ਕਰਨੀ ਹੈ ਜਾਂ ਸ਼ਹਿਰ ਨੂੰ ਗੰਦਾ ਕਰਨਾ ਹੈ। ਇਹ ਬਹੁਤ ਹੀ ਵੱਡਾ ਮੁੱਦਾ ਹੈ।
ਇੱਕ
ਲਖੋਤਰਾ ਜੀ, ਅਗਲਾ ਮੇਰਾ ਸਵਾਲ ਤੁਹਾਡੇ ਲਈ ਹੈ ਕਿ ਸਾਡੇ ਭਾਰਗੋ ਕੈਂਪ ਦੇ ਲਈ ਕੁਝ ਬਜਟ ਰੱਖਿਆ ਗਿਆ ਏ ਜਾਂ ਨਹੀਂ ਰੱਖਿਆ ਗਿਆ?
ਬਿਲਕੁਲ ਨਹੀਂ ਰੱਖਿਆ ਗਿਆ ਜੀ ਕੋਈ ਕੋਈ ਨਹੀਂ। ਸੜਕਾਂ ਦਾ ਥੋੜ੍ਹਾ ਬਹੁਤਾ ਬਜਟ ਹੈ, ਉਹ ਵੀ ਦੂਸਰੀਆਂ ਵਾਰਡਾਂ ਦਾ ਹੈਗਾ, ਭਾਰਗੋ ਕੈਂਪ ਦਾ ਕੋਈ ਬਜਟ ਨਹੀਂ ਰੱਖਿਆ ਗਿਆ। ਪਤਾ ਨਹੀਂ ਜਾਂ ਮੈਂ ਯਾਦ ਕਰਕੇ ਨਹੀਂ ਰੱਖਿਆ ਗਿਆ ਜਾਂ ਕੀ ਹੈ। ਕੋਈ ਡਿਵੈਲਪਮੈਂਟ ਨਹੀਂ, ਤਿੰਨ ਸਾਲ ਹੋ ਗਏ ਲਗਾਤਾਰ ਸਰਕਾਰ ਨੂੰ ਬਣਿਆ ਤੇ ਮੇਰੇ ਖਿਆਲ ਹਜੇ ਤੱਕ ਕੋਈ ਵੀ ਜਿਹੜੀ ਭਾਰਗੋ ਕੈਂਪ ਵਿੱਚ ਕੋਈ ਹਜੇ ਇੱਕ ਰੁਪਿਆ ਵੀ ਨਹੀਂ ਲੱਗਿਆ ਜਾਂਦਾ। ਮੈਂ ਕਹਿੰਦਾ ਬਾਕੀ ਗਰਾਊਂਡਾਂ ਜਿਹੜੀਆਂ ਨੇ ਸਮਾਰਟ ਬਣ ਰਹੀਆਂ ਨੇ, ਮੈਂ ਚਾਹੁੰਦਾ ਸੀ ਭਾਰਗੋ ਕੈਂਪ ਦੀ ਵੀ ਗਰਾਊਂਡ ਸਮਾਰਟ ਬਣੇ, ਪਰ ਇਹਨਾਂ ਵਾਸਤੇ ਗਰਾਊਂਡ ਵਾਸਤੇ ਵੀ ਕੋਈ ਪੈਸਾ ਨਹੀਂ ਰੱਖਿਆ ਗਿਆ।
ਤੇ ਲਖੋਤਰਾ ਜੀ, ਅਖੀਰਲਾ ਸਾਲ ਇਸ ਤੋਂ ਬਾਅਦ ਸ਼ੁਰੂ ਹੋ ਜਾਣਾ, ਤੁਹਾਨੂੰ ਕੀ ਲੱਗਦਾ ਹੈ ਅਖੀਰਲੇ ਸਾਲ ਦੇ ਵਿੱਚ ਭਾਰਗੋ ਕੈਂਪ ਨੂੰ ਕੁਝ ਮਿਲ ਸਕਦਾ ਹੈ?
ਬਿਲਕੁਲ ਨਹੀਂ ਜੀ, ਗੌਰਮੈਂਟ ਕੋਲ ਪੈਸਾ ਹੀ ਨਹੀਂ। ਪੈਸੇ ਜਿਹੜੇ ਨੇ, ਪੈਸੇ ਨਾਲ ਡਿਵੈਲਪਮੈਂਟ ਹੁੰਦੀ ਹੈ। ਮੈਨੂੰ ਤਾਂ ਕੋਈ ਨਜ਼ਰ ਨਹੀਂ ਆ ਰਿਹਾ ਕੋਈ ਡਿਵੈਲਪਮੈਂਟ ਹੋਵੇ ਜੀ ਇਹਨਾਂ ਦੀ, ਕੋਈ ਨਜ਼ਰ ਨਹੀਂ ਆ ਰਿਹਾ।
ਜਦੋਂ ਮੰਤਰੀ ਸਾਡੇ ਇਲਾਕੇ ਦੇ ਹੋਣ, ਐਮਐਲਏ ਸਾਡੇ ਇਲਾਕੇ ਦਾ ਹੋਵੇ, ਫਿਰ ਡਿਵੈਲਪਮੈਂਟ ਨਾ ਹੋਵੇ, ਕੀ ਕਹਿਣਾ ਚਾਹੋਗੇ? ਮੈਨੂੰ ਤਾਂ ਹੈਰਾਨਗੀ ਹੋ ਰਹੀ ਹੈ ਬਹੁਤ ਜ਼ਿਆਦਾ।
ਹੁਣ ਮੰਤਰੀ ਸਾਹਿਬ ਇਹ ਨਵੇਂ ਨਵੇਂ ਬਣੇ ਨੇ ਮੰਤਰੀ ਸਾਹਿਬ ਤੋਂ, ਮੈਂ ਜਿੱਦਾਂ ਮੇਅਰ ਸਾਹਿਬ ਵੀ ਨਵੇਂ ਨੇ, ਸੌ ਪਰਸੈਂਟ ਉਹਨੂੰ ਦਿੰਦਾ ਵਾ, ਪਰ ਇਹਨਾਂ ਚਾਹੀਦਾ ਥੋੜ੍ਹਾ ਜ਼ੋਰ ਲਾ ਕੇ ਬਜਟ ਬੁਜਟ ਲਿਆ ਕੇ ਜਿਹੜੇ ਆਉਣ ਵਾਲਾ ਜਿਹੜਾ ਇਹਨਾਂ ਦਾ ਪੀਰੀਅਡ ਹੈ ਉਹਦੇ ਵਿੱਚ ਡਿਵੈਲਪਮੈਂਟ ਤੇ ਕੰਮ ਕਰਨ। ਮੈਂ ਤੇ ਉਹੀ ਆਸ ਕਰਨਾ ਚਾਹੁੰਦਾ ਇਹਨਾਂ ਕੋਲ।
ਇਹ ਦੋਸਤੋ ਬਹੁਤ ਹੀ ਵੱਡਾ ਮੁੱਦਾ ਹੈ। ਬਜਟ ਦੇ ਵਿੱਚ ਕੁਝ ਨਹੀਂ ਰੱਖਿਆ ਹੋਇਆ, ਕੰਮ ਪੈਸੇ ਨਾਲ ਹੋਣਾ ਹੈ। ਜਦ ਭਾਰਗੋ ਕੈਂਪ ਦੇ ਲਈ ਪੈਸਾ ਹੀ ਨਹੀਂ ਅਲਾਟ ਕੀਤਾ ਹੋਇਆ। ਅਸੀਂ ਪਾਰਕ ਦੀ ਡਿਵੈਲਪਮੈਂਟ ਚਾਹੁੰਦੇ ਆ, ਅਸੀਂ ਚਾਹੁੰਦੇ ਆ ਇੱਥੇ ਜਿਹੜਾ ਏਰੀਆ ਸਾਫ਼ ਸਫਾਈ ਉਹਦੀ ਜਿਹੜੀ ਚਾਹੁੰਦੇ ਆ, ਭਾਰਗੋ ਕੈਂਪ ਦੀ ਟੈਂਕੀ ਨੂੰ ਚਾਲੂ ਕਰਨਾ ਚਾਹੁੰਦੇ ਆ, ਇੱਥੇ ਸੀਵਰੇਜ ਦੀ ਸਪਲਾਈ ਗੰਦੀ ਆ ਰਹੀ ਹੈ, ਉਹਨੂੰ ਚਾਹੁੰਦੇ ਆ ਕਿ ਦਰੁਸਤ ਕੀਤਾ ਜਾਏ। ਪੀਣ ਵਾਲਾ ਪਾਣੀ ਚਾਰ ਸੌ ਅੱਸੀ ਟੀ ਡੀ ਐਸ ਜਿਹੜਾ ਟਿਊਬਵੈੱਲ ਤੇ ਦੇ ਰਿਹਾ, ਇਹ ਕਦੋਂ ਸਾਨੂੰ ਪੀਣ ਵਾਲਾ ਪਾਣੀ ਸਾਫ਼ ਮਿਲੇਗਾ?
ਇਹ
ਆਜ਼ਾਦੀ ਦੇ ਅਠੱਤਰ ਸਾਲ ਬੀਤ ਚੁੱਕੇ ਨੇ ਤੇ ਜੇ ਅਸੀਂ ਅੱਜ ਵੀ ਪੀਣ ਵਾਲੇ ਪਾਣੀ ਨੂੰ ਤਰਸਦੇ ਆ ਤੇ ਫਿਰ ਤੇ ਦੁਰ ਫਿੱਟੇ ਮੂੰਹ ਹੀ ਹੈ।
ਇੱਕ ਰਹਿ ਗਏ ਸੀ, ਇੱਕ ਡੌਗਸ ਬਾਰੇ ਮੇਰਾ ਮਤਾ ਸੀਗਾ ਵੀ ਡੌਗਸ ਜਿਹੜੇ ਨੇ ਬੜੇ ਘਾਤਕ ਹੁੰਦੇ ਜਾ ਰਹੇ ਨੇ, ਇਹਨਾਂ ਦੀ ਪੈਦਾਇਸ਼ ਵਧੀ ਜਾਂਦੀ ਵੀ ਇਹ ਸ਼ਹਿਰ ਦੀ ਸਮੱਸਿਆ ਹੈ। ਇੱਕ ਗਰੀਬ ਲੋਕਾਂ ਨੇ ਕੱਚੇ ਮਕਾਨ ਸੀ, ਉਹਨਾਂ ਵਾਸਤੇ ਗੌਰਮੈਂਟ ਪੈਸਾ ਦਿੰਦੀ ਹੈ, ਪਰ ਦੋ ਦੋ ਸਾਲ ਤੋਂ ਕਈਆਂ ਨੂੰ ਪੈਸੇ ਨਹੀਂ ਮਿਲੇ, ਥੋੜ੍ਹੇ ਥੋੜ੍ਹੇ ਕਰਕੇ ਪੈਸੇ ਮਿਲਦੇ ਆ, ਕੋਈ ਕਿਰਾਏ 'ਤੇ ਰਹਿ ਰਿਹਾ, ਕੋਈ ਵਿੱਚ ਰਹਿ ਰਿਹਾ। ਇਹ ਵੀ ਬੇਨਤੀ ਹੈ ਵੀ ਡੌਗਸ ਦਾ ਮਸਲਾ ਵੀ ਹੱਲ ਕੀਤਾ ਜਾਏ। ਤੇ ਇੱਕ ਜਿਹੜੇ ਬਾਲਿਆਂ ਦੀ ਛੱਤਾਂ ਵਾਸਤੇ ਜਿਹੜੀ ਸਰਕਾਰ ਪੌਣੇ ਦੋ ਲੱਖ ਰੁਪਇਆ ਦਿੰਦੀ ਹੈ, ਇਹ ਕਮ ਸੇ ਕਮ ਦੋ ਜਾਂ ਤਿੰਨ ਮਹੀਨੇ 'ਚ ਸਾਰੀ ਜਿਹੜੀ ਪੇਮੈਂਟ ਹੈ, ਜਿਹੜੇ ਲੋਕ ਸਹੀ ਨੇ ਮਕਾਨ ਬਣਾ ਰਹੇ ਨੇ, ਉਹਨੂੰ ਕਰਨੀ ਚਾਹੀਦੀ ਹੈ। ਮੇਰੀ ਜ਼ਰੂਰ ਸਰਕਾਰ ਅੱਗੇ ਬੇਨਤੀ ਹੈ।
ਤੁਹਾਨੂੰ ਕੀ ਲੱਗਦਾ ਹੈ ਸਰ, ਜਿੱਦਾਂ ਆਖਰੀ ਸਾਲ ਰਹਿ ਗਿਆ ਏ ਤੇ ਜਿੱਥੇ ਅਸੀਂ ਤੁਹਾਡਾ ਇਹ ਮੰਨ ਲਓ ਮੇਰੇ ਖਿਆਲ ਨਾਲ ਦੂਸਰਾ ਜਾਂ ਤੀਸਰਾ ਮਹੀਨਾ ਹੀ ਹੈ, ਤੁਹਾਨੂੰ ਲੱਗਦਾ ਹੈ ਕਿ ਸਰਕਾਰ ਜਿਹੜੀ ਹੈ ਕੋਆਪਰੇਟ ਕਰਕੇ ਤੇ ਇਲਾਕੇ ਦੇ ਵਿਕਾਸ ਦੇ ਵਿੱਚ ਕੰਮ ਕਰੇਗੀ?
ਹਾਂਜੀ, ਮੇਰਾ ਖਿਆਲ ਮੈਨੂੰ ਨਹੀਂ ਲੱਗਦਾ, ਕਿਉਂਕਿ ਜੇ ਵਿਕਾਸ ਹੈ ਉਹ ਪੈਸੇ ਨਾਲ ਹੁੰਦਾ, ਫੰਡਾਂ ਨਾਲ ਹੁੰਦਾ ਨਾ, ਫੰਡ ਤਾਂ ਕੋਈ ਹੈ ਨਹੀਂ ਗੇ, ਤੇ ਇਸ ਲਈ ਜਿਹੜਾ ਵਿਕਾਸ ਹੈ ਉਹ ਕਿੱਦਾਂ ਹੋਏਗਾ? ਮੈਨੂੰ
ਇਹ ਹੁਣ ਤੁਹਾਡੇ ਸਾਹਮਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਹੁੰਮ ਹਮਾ ਕੇ ਵੋਟਾਂ ਪਾਈਆਂ, ਅਸੀਂ ਆਪਣੇ ਲੀਡਰ ਨੂੰ ਜਿਤਾਇਆ ਔਰ ਮੇਰੇ ਹੱਥ, ਮੈਂ ਸਿਰਫ ਆਪਣਾ ਨਾਮ ਲੈਣਾ ਚਾਹੁੰਦਾ, ਮੇਰੇ ਹੱਥ ਨਿਰਾਸ਼ਾ ਲੱਗੀ। ਕਿਉਂ? ਅਸੀਂ ਆਪਣੇ ਇਲਾਕੇ ਦਾ ਵਿਕਾਸ ਚਾਹੁੰਦੇ ਸੀਗੇ, ਆਪਣੇ ਇਲਾਕੇ ਦੇ ਲਈ ਇੱਕ ਅੱਛਾ ਕੰਮ ਕਰਨਾ ਚਾਹੁੰਦੇ ਸੀਗੇ, ਮਗਰ ਸਾਡੇ ਹੱਥ ਵਿੱਚ ਫੜਾਏ ਗਏ ਛਣਕਣੇ। ਦੋਸਤੋ, ਇਹ ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਿ ਸਕਦਾ। ਇਹ ਵਿਕਾਸ ਜਿਹੜਾ ਇਹ ਨਹੀਂ, ਇਹ ਵਿਨਾਸ਼ ਹੋ ਰਿਹਾ ਹੈ ਤੇ ਤੁਸੀਂ ਵੀ ਇਸ ਚੀਜ਼ ਨੂੰ ਸਮਝੋ। ਔਰ ਮੈਂ ਤੁਹਾਨੂੰ ਅਪੀਲ ਕਰਨੀ ਚਾਹਾਂਗਾ ਕਿ ਅੱਗੇ ਤੋਂ ਬਹੁਤ ਹੀ ਸੋਚ ਸਮਝ ਕੇ ਜਿਹੜਾ ਹੈ ਉਹ ਸਾਨੂੰ ਵੋਟ ਕਰਨ ਦੀ ਜ਼ਰੂਰਤ ਹੈ। ਧੰਨਵਾਦ ਲਖੋਤਰਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਜੈ ਮੰਦਰ। ਰਜਿੰਦਰ ਜੀ, ਤੁਹਾਡਾ ਵੀ ਧੰਨਵਾਦ ਵੀ ਤੁਸੀਂ ਮੇਰੇ ਕੋਲ ਆਏ, ਬਹੁਤ ਵਧੀਆ ਸਵਾਲ ਪੁੱਛੇ, ਤੁਸੀਂ ਬੜੇ ਇੰਟੈਲੀਜੈਂਟ ਹੋ, ਕਿਉਂ ਸਵਾਲ ਪੁੱਛਣਾ ਹੀ ਜਿਹੜਾ ਹੈ ਨਾ ਇਹ ਪੱਤਰਕਾਰ ਦਾ ਹੱਕ ਹੈਗਾ। Thank you, ਧੰਨਵਾਦ, ਖਾਸ ਕਰਕੇ ਸੁਰਿੰਦਰ ਮੋਹਨ ਜੀ ਦਾ ਔਰ ਤਿਲਕ ਜੀ ਦਾ।
ਸਾਡੇ ਜੀ ਕੈਮਰਾਮੈਨ ਇਸ ਟਾਈਮ ਸੁਰਿੰਦਰ ਮੋਹਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਕਿ ਇਹ ਅਸੀਂ ਲੋਕ ਇੱਥੇ ਆਪਣੇ ਸਮਾਜ ਦੇ ਲਈ ਅਲੱਗ-ਅਲੱਗ ਜਗ੍ਹਾ ਤੇ ਕੰਮ ਕਰਨ ਦੇ ਲਈ ਕੋਸ਼ਿਸ਼ ਕਰ ਰਹੇ ਹਾਂ, ਮਗਰ ਜਦੋਂ ਸਰਕਾਰ ਦੇ ਕੋਲ ਪੈਸਾ ਹੀ ਹੈ ਨਹੀਂ, ਸਰਕਾਰ ਦੀ ਇੱਛਾ ਹੀ ਹੈ ਨਹੀਂ, ਤੇ ਵਿਕਾਸ ਨਹੀਂ ਹੋ ਸਕਦਾ। ਧੰਨਵਾਦ ਜੀ।